ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਤੀਰਥ ਜੀ ਦੇ ਨਾਲ Canada ਦੀਆਂ ਤਾਜ਼ਾ ਸੰਭਾਵਨਾਵਾਂ ਤੇ ਗੱਲ ਕਰਾਂਗੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਸਵਾਲ ਇਹ ਵੱਡਾ ਹੈ, ਤੁਸੀਂ ਮੈਨੂੰ ਸ਼ੋਅ ਤੋਂ ਪਹਿਲਾਂ ਕਹਿ ਰਹੇ ਸੀ ਕਿ ਉਹ ਵਿਦਿਆਰਥੀ 31 ਤੋਂ ਪਹਿਲਾਂ ਫਾਈਲ ਨਾ ਲਾਉਣ। ਉਹ ਕਿਹੜੇ ਵਿਦਿਆਰਥੀ ਨੇ ਜਿਹੜੇ 31 ਤੋਂ ਪਹਿਲਾਂ ਫਾਈਲ ਨਾ ਲਾਉਣ, ਜਦ ਕਿ 1 ਜਨਵਰੀ ਨੂੰ ਅਗਰ ਉਹ ਫਾਈਲ ਲਾਉਣਗੇ ਤੇ ਉਹਨਾਂ ਦਾ GIC ਤਾਂ ਵੱਧ ਕੇ ਲੱਗਣਾ ਹੈ। $10,000 ਦੀ ਬਜਾਏ 20,635 GIC ਹੈ, ਤੇ ਫਿਰ ਜਿਹੜਾ ਇੱਕ ਟੈਕਸ ਹੈ ਕਹਿੰਦੇ ਉਹ ਵੀ ਜ਼ਿਆਦਾ ਵੱਧ ਜਾਣਾ ਹੈ। ਤੇ ਤੁਸੀਂ ਕਹਿ ਰਹੇ ਹੋ 31 ਤੋਂ ਪਹਿਲਾਂ ਫਾਈਲ ਨਾ ਲਾਉਣ। ਕਿਹੜੇ ਨਾ ਲਾਉਣ ਤੇ ਕਿਉਂ ਨਾ ਲਾਉਣ?
ਤੇ ਬਿਲਕੁਲ ਸਰ, ਅੱਜ ਦੀ ਡੇਟ 'ਚ ਤਾਂ ਇੰਨੀ ਕੁ ਜ਼ਿਆਦਾ ਮਸ਼ਹੂਰੀ ਵੱਡੇ ਲੈਵਲ ਤੇ ਚੱਲ ਰਹੀ ਹੈ ਨਾ, ਤੇ ਮੈਂ ਦੱਸ ਦਵਾਂ ਕਿ ਸ਼ਾਇਦ ਮੇਰੀ ਵੀ ਬੱਚਿਆਂ ਨੇ ਵੀਡੀਓ ਦੇਖੀ ਹੋਊ, ਕਿਉਂਕਿ ਹਾਂ ਮੈਂ ਵੀ ਵੀਡੀਓ ਪਾਈ ਹੈ ਕਿ ਮੈਂ ਵੀ ਕਹਿ ਰਿਹਾ ਕਿ ਇਸ ਚੀਜ਼ ਹੋਈ ਨਹੀਂ, ਤੇ ਜੇ ਤੁਸੀਂ ਲਾਉਣਾ ਚਾਹੁੰਦੇ ਤਾਂ ਤੁਸੀਂ ਸਾਡੇ ਕੋਲ ਆ ਸਕਦੇ ਆ, ਬਟ ਹਰ ਬੱਚੇ ਲਈ ਨਹੀਂ ਆ। ਤੇ ਉਹ ਅੱਜ ਮੈਂ ਇਸ ਸ਼ੋਅ ਦੇ ਰਾਹੀਂ ਕਲੀਅਰ ਕਰੂੰਗਾ, ਤੇ ਜੇਕਰ ਤੁਸੀਂ ਵੀ ਬੱਚੇ ਆ, ਉਹ ਡਿਸੀਜਨ ਲੈਣ ਵਾਲੇ ਆ, ਤੇ ਰੁਕ ਜਾਓ, ਸਾਵਧਾਨ ਹੋ ਜਾਓ, ਨਹੀਂ ਤੇ ਲੰਬੇ ਸਮੇਂ ਦੇ ਵਿੱਚ ਬਹੁਤ ਵਾਧੂ ਨੁਕਸਾਨ ਹੋਣਾ। ਤੇ ਅੱਜ ਮੈਂ ਬੜੇ ਸਿੰਪਲ ਵਰਡ ਦੇ ਵਿੱਚ ਨਾ ਆਪਾਂ ਡਿਸਕ੍ਰਾਈਬ ਕਰੂੰਗਾ ਕਿਹੜੇ ਬੱਚੇ ਫਾਈਲ ਲਾਣ, ਕਿਹੜੇ ਨਾ ਲਾਣ। ਜਿਹੜੇ ਬੱਚੇ ਦੇ ਤਾਂ 6 ਓਵਰਆਲ ਸਕੋਰ ਹੈਗੇ ਆਇਲਸ ਦੇ, ਤੇ ਜਿਹੜੇ ਬੱਚੇ ਦਾ 2023 ਪਾਸਪੋਰਟ ਜਾਂ 22 ਪਾਸਪੋਰਟ ਵਾਲਾ ਬੱਚਾ ਆਵਾ, ਬੇਟਾ ਮੈਂ ਤਾਂ ਕਹਿੰਦਾ ਰੁਕ ਜੇ, ਜੇ ਰੁਕ ਸਕਦਾ ਵਾ, ਜੇ ਰੁਕ ਸਕਦਾ। ਮੈਂ ਵਰਡ ਤਾਂ ਯੂਜ਼ ਕਰ ਰਿਹਾ, ਕਈ ਵਾਰੀ ਲੱਗ ਰਿਹਾ ਕਿ ਮੈਂ GIC ਕਿੱਥੋਂ ਪੇ ਕਰੂੰਗਾ ਬੇਟਾ, ਪਰ ਤੁਸੀਂ ਇੱਕ ਚੀਜ਼ ਇਹ ਦੇਖੋ, ਇਸ ਵੇਲੇ ਸਾਰਾ ਹੀ ਸਰਕਾਰੀ ਕਾਲਜ ਵਿਕ ਰਿਹਾ ਵਾ, ਤੇ ਜਾਂ ਜੇ ਸਾਰਾ, ਸੌਰੀ, ਸਾਰਾ ਹੀ ਪ੍ਰਾਈਵੇਟ ਕਾਲਜ ਵਿਕ ਰਿਹਾ ਵਾ, ਤੇ ਜੇ ਕੋਈ ਸਰਕਾਰੀ ਕਾਲਜ ਇਸ ਵੇਲੇ ਵਿਕ ਵੀ ਰਿਹਾ ਨਾ, ਤੇ ਸਰ ਉਹ ਕਾਲਜ ਆ ਕਿ ਜਿੱਥੇ ਬੱਚੇ ਨੂੰ ਜਾ ਕੇ ਬਦਲਣਾ ਹੀ ਪੈਣਾ, ਉਹ ਹੈ ਹੀ ਕਿਤੇ ਇੰਨੀ ਕੁ ਦੂਰ ਆ, ਨਾ ਬੱਚੇ ਨੂੰ ਉੱਥੇ ਕੰਮ ਅਕੋਮੋਡੇਸ਼ਨ ਬਾਰੇ ਬਹੁਤ ਬੱਚਾ ਤੰਗ ਹੋਏਗਾ। ਸੋ ਇਸੇ ਲਈ ਮੇਰੀ ਤਾਂ ਇਸ ਲਈ ਬੱਚਿਆਂ ਨੂੰ ਹੁਣ ਉਹ ਸਮਾਂ ਚੱਲ ਰਿਹਾ, ਆਪਾਂ ਹੁਣ ਸਰ ਨਾਲ ਥੋੜ੍ਹਾ ਜਿਹਾ ਹਾਸਾ ਮਜ਼ਾਕ ਵੀ ਚੱਲ ਰਿਹਾ ਸੀ, ਵੀਜ਼ੇ ਦੀ ਵੈਲਿਊ ਤਾਂ ਇੰਨੀ ਕੁ ਜ਼ਿਆਦਾ ਪੱਧਰ ਮੈਂ ਤਾਂ ਕਹੂੰਗਾ ਥੱਲੇ ਆ ਗਿਆ, ਤੇ ਉਹਦੀ ਹੁਣ ਟੈਨਸ਼ਨ ਨਹੀਂ ਰਹੀ, visa ਲੱਗ ਹੀ ਜਾਣਾ ਵਾ। ਸੋ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਬਟ ਮੈਟਰ ਇਹ ਕਰਦਾ ਵਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਆ ਤੇ ਤੁਸੀਂ ਆਪਣੀ ਕਰੀਅਰ ਜ਼ਿੰਦਗੀ ਕਿੱਦਾਂ ਬਣਾਉਣਾ, ਉਹ ਤਾਂ ਹੀ ਬਣਨਾ ਜੇ ਸਹੀ ਕਾਲਜ ਕੋਰਸ ਗਏ, ਨਹੀਂ ਤਾਂ ਘਾਟਾ ਹੀ ਘਾਟੇ ਹੈਗੇ ਆ। ਦੂਜੀ ਗੱਲ ਦੱਸ ਦੇਵਾਂ, ਇਹ ਮੈਂ 22 23 ਪਾਸਪੋਰਟ ਪਾਸ ਆਊਟ ਸਰ ਮੈਂ ਤਾਂ ਕਹਿ ਰਿਹਾ ਕਿਉਂਕਿ ਇਹਨਾਂ ਬੱਚਿਆਂ ਕੋਲ ਨਾ ਬਹੁਤ ਸਾਰੀਆਂ ਵਧੀਆ ਆਪਸ਼ਨਸ ਆ Canada ਜਾ ਕੇ। ਤੁਹਾਨੂੰ ਵੀ ਪਤਾ ਸਰ, ਅੱਗੇ ਨਾ ਆਹੀ ਗੱਲਾਂ ਨਾ ਆਪਾਂ ਸਿਰਫ ਪੰਜਾਬ 'ਚ ਇੱਕੋ ਚੀਜ਼ ਆ ਰਹੀ ਕਿ GIC double ਹੋ ਗਈ, ਲਾ ਲਓ ਫਾਈਲ। ਸਰ ਕੋਈ ਇਹ ਨਹੀਂ ਦੱਸ ਰਿਹਾ ਕਿ express entry ਪੱਕੇ ਹੁਣ ਜਿਹੜੇ ਪੁਆਇੰਟ ਬੇਸ ਸਿਸਟਮ ਨਾਲ ਸਰ ਉਹ ਕਿੰਨਾ ਉੱਪਰ ਜਾ ਰਿਹਾ। ਸਰ ਉਹ ਵੀ 500 ਤੋਂ ਉੱਪਰ ਜਿਹੜਾ ਕਿ ਜਾ ਚੁੱਕਿਆ। ਬੱਚਿਆਂ ਦੇ PR ਦੇ ਪੁਆਇੰਟ ਹੀ ਨਹੀਂ ਬਣ ਪਾ ਰਹੇ। ਕਿਉਂ ਨਹੀਂ ਬਣ ਪਾ ਰਹੇ? ਬੱਚਿਆਂ ਕੋਲ ਕੰਪੀਟੀਟਿਵ ਜਿਹੜੀਆਂ ਕਿ ਪੜ੍ਹਾਈ ਹੈ ਨਹੀਂਗੇ, ਤੇ ਬੱਚਿਆਂ ਕੋਲ ਕੰਪੀਟੀਟਿਵ ਜਿਹੜਾ ਕਿ ਜਾਂ ਕੋਲ ਕੰਮ ਨਹੀਂ ਹੈਗਾ, ਜੌਬ ਪ੍ਰੋਫਾਈਲਸ ਨਹੀਂ ਹੈਗੀਆਂ, ਤਾਂ ਇਸ ਲਈ ਬੱਚਿਆਂ ਦੇ ਪੁਆਇੰਟਸ ਹੀ ਨਹੀਂ ਪੂਰੇ ਹੋ ਰਹੇ। ਉੱਪਰੋਂ 31 ਦਸੰਬਰ ਤੋਂ ਬਾਅਦ ਜਿਹੜਾ work ਪਰਮਿਟ ਐਕਸਟੈਂਸ਼ਨ ਜਿਹੜਾ ਕਿ ਟੈਂਪਰੇਰੀ ਫੇਸ ਦਿੱਤਾ ਸੀਗਾ ਗਵਰਨਮੈਂਟ ਨੇ, ਉਹ ਵੀ ਹੁਣ ਬੰਦ ਆ ਗਿਆ, ਤੇ ਹੁਣ ਹਾਰ ਕੇ ਸਟੂਡੈਂਟ ਨੂੰ ਸਰ ਫਿਰ LMIA ਲੈਣਾ ਪੈਣਾ।
ਇੰਨਾ ਇੰਨਾ ਪੜ੍ਹ ਕੇ, ਸਾਰੀ ਸਟਰਗਲ ਕਰਕੇ, ਮਤਲਬ ਕਿ ਇੰਨੇ ਸਾਲਾਂ ਦਾ ਜੋ ਕਮਾਇਆ, ਹੁਣ EMPLOYER ਨੂੰ ਦੇ ਕੇ, ਪੈਸੇ ਦੇ ਕੇ ਫਿਰ ਪੱਕੇ ਹੋਣਗੇ। ਸੋ ਤਾਂ ਕਰਕੇ ਕਹਿੰਦਾ ਸ਼ਾਰਟਕਟ ਨਾ ਮਾਰੋ, ਸਾਰੀ ਉਮਰ ਹੀ ਕੰਮ ਕਰਨਾ। ਮੈਂ ਤਾਂ ਬੱਚਿਆਂ ਨੂੰ ਐਗਜ਼ਾਮਪਲ ਪੇਰੈਂਟਸ ਦੇ ਸਾਹਮਣੇ ਕਹਿੰਦਾ ਹੁੰਦਾ, ਪੇਰੈਂਟਸ ਨੂੰ ਕਹੂੰਗਾ ਅੱਜ ਤੁਸੀਂ ਆਪਣੇ ਬੱਚੇ ਤੇ ਇੰਨਾ ਪੈਸਾ ਲਾ ਰਹੇ ਕਿ ਪੜ੍ਹ ਲਓਗੇ? ਨਹੀਂ ਪੜ੍ਹਿਆ ਜਾਣਾ। ਤੇ ਬੱਚੇ ਤੋਂ ਪੇਰੈਂਟਸ ਵੀ ਅੱਜ ਵੀ ਕੰਮ ਕਰ ਰਹੇ ਤੇ ਬੱਚਿਆਂ ਨੇ ਸਾਰੀ ਉਮਰ ਕੰਮ ਕਰਨਾ, ਪਰ ਮੁੱਢਲੇ 2-3 ਸਾਲ ਜ਼ਰੂਰ ਸਾਂਭ ਲੈਣ। ਸੋ ਕਾਹਲੀ ਨਾ ਕਰਨ, ਚਾਹੇ ਮਈ ਇਨਟੇਕ ਜਾਂ ਸਪਟੰਬਰ ਇਨਟੇਕ ਹੋਵੇ, ਉਹਨੂੰ ਫੋਕਸ ਕਰ ਲਿਓ। ਤੇ ਸਰ GIC ਦੇ ਅੱਜ ਮੈਂ ਕਲੈਰਿਟੀ ਵੀ ਦੇ ਦਾਂ, ਮੈਨੂੰ ਵੀ ਸਰ ਬੜੇ ਕਮੈਂਟ ਵੱਜਦੇ ਆ। ਸੋ GIC ਪਰ ਮੈਂ ਪਹਿਲੇ ਦਿਨ ਤੋਂ ਜਿੱਦਣ ਅਪਡੇਟ ਆ ਉਸ ਦਿਨ ਤੋਂ ਅਸੀਂ ਇਸੇ ਮੰਚ ਤੇ ਵੀ ਕਹਿ ਤਾ ਸੀ, GIC ਤੁਹਾਡੀ ਆ, ਟੈਨਸ਼ਨ ਲੈਣ ਦੀ ਲੋੜ ਨਹੀਂ, ਇੰਨਾ ਹਊਆ ਹਾਈਪ ਕ੍ਰੀਏਟ ਕਰਨ ਦੀ ਲੋੜ ਨਹੀਂ ਹੈਗੀ। ਸੋ ਤੁਹਾਡੀ ਆ, ਤੁਹਾਨੂੰ ਹੀ ਮਿਲ ਜਾਣੀ। ਬੱਚਿਆਂ ਨੂੰ ਸਿਰਫ ਚੰਗੇ ਸੰਸਕਾਰ ਦਿਓ ਕਿ ਜੇ ਤੁਹਾਨੂੰ ਲੋੜ ਪੈਂਦੀ ਹੈ ਤਾਂ ਤੁਹਾਨੂੰ ਵਾਪਸ ਭੇਜ ਦੇਣ। ਸੋ ਇਹ ਚੀਜ਼ ਦਾ ਸਿਰਫ ਇੱਕ ਖਿਆਲ ਰੱਖਣਾ। ਤੇ ਇੱਕ ਜਿਹੜਾ ਸਰ ਤੁਸੀਂ ਕਿਹਾ TCS, ਕੋ TCS ਜਿਹੜਾ ਟੈਕਸ ਪੈਂਦਾ, ਕੋਈ ਵੀ ਇਹ ਸਰਕਾਰ ਇੰਡੀਅਨ ਗਵਰਨਮੈਂਟ ਦਾ ਰੂਲ ਆ, 7 ਲੱਖ ਰੁਪਏ ਤੋਂ ਜ਼ਿਆਦਾ ਜਦੋਂ ਤੁਸੀਂ ਇੰਟਰਨੈਸ਼ਨਲ ਟ੍ਰਾਂਜੈਕਸ਼ਨ ਕਰਦੇ ਆ ਇੰਡੀਆ ਤੋਂ ਬਾਹਰ ਇੱਕ ਸਾਲ ਦੇ ਵਿੱਚ, ਇੱਕ ਫਾਈਨੈਂਸ਼ੀਅਲ ਈਅਰ ਦੇ ਵਿੱਚ, ਤੁਹਾਨੂੰ ਉਸ ਤੋਂ 7 ਲੱਖ ਤੋਂ ਉੱਪਰ 5% ਜਿਹੜਾ ਕੀ ਹੈ TCS tax ਦੇਣਾ ਪੈਂਦਾ। ਤੇ ਜਿਹੜੇ ਤਾਂ ਸਰਕਾਰੀ ਨੌਕਰੀ ਵਾਲੇ ਜਿਹੜੇ ਪੇਰੈਂਟਸ ਹੈਗੇ ਆ ਜਾਂ ਬਿਜ਼ਨਸ ਕਰਦੇ ਹੈਗੇ ਆ, ਸਰ TCS ਜਿਹੜਾ ਹੁੰਦਾ ਨਾ, ਇਹ ਟੈਕਸ ਜਿਹੜਾ ਰਿਬੇਟ ਹੋ ਜਾਂਦਾ, ਤੁਹਾਨੂੰ ਵਾਪਸ ਆ ਜਾਂਦਾ। ਸੋ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸੇ ਦਿੱਤਾ ਵੀ ਗਿਆ ਹੋਇਆ ਤਾਂ ਮੈਂ ਤਾਂ ਕਹੂੰਗਾ ਤੁਹਾਡੇ ਪੇਰੈਂਟਸ ਦੀ ਪ੍ਰੋਫਾਈਲ ਵਧੀਆ ਬਣੇਗੀ। ਸੋ ਓਵਰਆਲ ਵਧੀਆ ਹੀ ਹੈਗਾ ਸਾਰਾ ਕੁਝ। ਤੇ ਨਾਲੇ ਹੋਰ ਗੱਲ ਦੱਸਾਂ, ਹੁਣ ਅਸੀਂ ਸ਼ੋਅ ਲਾ ਰਹੇ ਹਾਂ ਮਿਡ ਆਫ ਦਸੰਬਰ ਆ, ਅੱਜ ਤੋਂ ਮਿਡ ਆਫ ਜਨਵਰੀ 'ਚ ਸ਼ੋਅ ਲਾਵਾਂਗੇ, 1 ਜਨਵਰੀ ਤੋਂ ਜਦੋਂ ਰੂਲ ਇਹ ਇੰਪਲੀਮੈਂਟ ਹੋਏ ਨਾ, ਤੇ ਸਰ ਇਹ ਚੀਜ਼ਾਂ ਨਾਰਮਲ ਹੋਈ ਨਹੀਂ। ਸਰ ਜੇ ਤੁਹਾਨੂੰ ਵੀ ਯਾਦ ਹੋਵੇ ਜਦੋਂ ਆਪਾਂ ਗੱਲਾਂ ਕਰਦੇ ਸੀ, ਜਦੋਂ ਪਹਿਲਾਂ 6 ਮਹੀਨੇ ਦੀ ਫੀਸ ਸੀ, ਫਿਰ 1 ਸਾਲ ਦੀ ਫੀਸ ਹੋਈ, ਸਰ ਉਦੋਂ ਵੀ ਬੜੀ ਹਾਹਾਕਾਰ ਮਚੀ ਸੀ ਨਾ, ਜੇ ਤੁਹਾਨੂੰ ਯਾਦ ਹੋਵੇ ਤਾਂ। ਉਦੋਂ ਵੀ ਇੱਦਾਂ ਲੱਗਦਾ ਸੀਗਾ ਕਿ ਹੁਣ ਬੱਚਾ ਨਹੀਂ ਜਾਂਦਾ। ਸਰ ਦੱਸੋ ਉਸ ਤੋਂ ਦੁੱਗਣਾ ਤਿੱਗਣਾ, ਮੈਂ ਕਹਿੰਦਾ 4 ਗੁਣਾ ਬੱਚਾ ਜ਼ਿਆਦਾ ਗਿਆ, ਪਹਿਲਿਆਂ ਨਾਲੋਂ ਵੀ ਜ਼ਿਆਦਾ ਫੀਸ ਦੀ 1 ਸਾਲ ਦੀ ਕੰਡੀਸ਼ਨ ਹੋਵੇ। ਸੋ GIC ਗਈ ਆ, ਹਾਂ 15-20 ਦਿਨ 'ਚ ਨਾਰਮਲ, ਅੱਜ ਨਹੀਂ ਪਤਾ ਹੈ ਕਿ ਹੈ ਹੀ ਇੱਦਾਂ ਵਾ। ਫਾਈਨੈਂਸ਼ੀਅਲ ਬਰਡਨ ਪੈ ਸਕਦਾ, ਥੋੜ੍ਹਾ ਡਿਲੇ ਜ਼ਰੂਰ ਹੋ ਸਕਦਾ, ਬਟ ਇਸ ਚੀਜ਼ ਕਰਕੇ ਕੋਈ ਸ਼ਾਰਟਕਟ ਲੈ ਕੇ ਕੋਈ ਨੁਕਸਾਨ ਨਾ ਕਰੋ। ਤੇ ਅੱਜ ਮੈਂ ਕੈਟੇਗਰਾਈਜ਼ ਵੀ ਕਰ ਦਿੱਤੀਆਂ, 6 ਓਵਰਆਲ ਵਾਲੇ ਬੱਚੇ, 23 ਪਾਸ ਆਊਟ ਵਾਲਾ ਬੱਚਾ, 22 ਪਾਸ ਆਊਟ ਵਾਲਾ ਬੱਚਾ, ਟੈਨਸ਼ਨ ਲੈਣ ਦੀ ਲੋੜ ਨਹੀਂ ਬੇਟਾ, ਸਰਕਾਰੀ ਕਾਲਜ ਜਾਓ, ਵਧੀਆ ਕੋਰਸ ਲੈ ਕੇ ਜਾਓ। ਵਧੀਆ ਕੋਰਸ ਲੈ ਕੇ ਤਾਂ ਮੈਂ ਕਹਿ ਰਿਹਾ, ਨਾਰਮਲ ਕੋਰਸਸ ਤੋਂ ਵੀ ਉੱਠਣਾ ਪੈਣਾ, ਕਰੀਅਰ ਕਾਉਂਸਲਿੰਗ ਲੈਣੀ ਪੈਣੀ, ਜ਼ਿੰਦਗੀ ਉੱਥੇ ਕਿੱਦਾਂ ਬਣਾਉਣੀ ਆ, ਉਹ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਪੈਣਾ। ਹਾਂ ਤੇ ਦੱਸ ਵੀ ਦਵਾਂ, ਜਿਹੜੇ ਬੱਚੇ ਦੀ 5-7 ਸਾਲ 10 ਸਾਲ ਦਾ ਗੈਪ, ਮੇਰੇ ਕੋਲ ਵੀ ਆ ਰਹੇ ਸਰ ਬੱਚੇ, ਹੁਣ 14 ਪਾਸ ਆਊਟ ਵੀ ਬੱਚਾ ਮੈਨੂੰ ਇੱਦਾਂ ਕਹਿ ਰਿਹਾ ਵੀਜ਼ੇ ਦੇਖ ਕੇ ਸਰਕਾਰੀ ਕਾਲਜ ਹੀ ਮੈਂ ਤਾਂ ਜਾਊਂਗਾ। ਸਰ ਕਿਹੜਾ ਬੱਚਾ ਐਡਮਿਸ਼ਨ ਦੇ ਦੂਗਾ ਕਾਲਜ ਸਰ 14 ਪਾਸ ਆਊਟ ਨੂੰ? ਉਹ ਬੱਚੇ ਨੂੰ ਕਹੂੰਗਾ ਹਾਂ ਬੇਟਾ ਲੈ ਪ੍ਰਾਈਵੇਟ ਕਾਲਜ ਐਡਮਿਸ਼ਨ, ਜਾ ਕੇ ਉੱਥੇ ਪੜ੍ਹਨਾ ਪੜ੍ਹ ਲਾ, ਚੇਂਜ ਕਰਾਉਣਾ ਕਨਵਰਟ ਕਰਾਉਣਾ, that's totally up to you. ਉਹ ਬੱਚੇ ਨੂੰ ਤਾਂ ਜ਼ਰੂਰ ਮੈਂ ਕਹੂੰਗਾ ਪ੍ਰਾਈਵੇਟ ਕਾਲਜ ਹੀ ਕਰਨਾ ਪੈਣਾ। ਤਾਂ ਅਸੀਂ ਵੀ ਕਰਦੇ ਹਾਂ private college, but yes case to case ਮੈਂ ਤਾਂ ਕਹੂੰਗਾ ਵੇਰੀ ਕਰਦੇ, ਉਹਨਾਂ ਦੀਆਂ ਪ੍ਰੋਫਾਈਲਸ, ਨੰਬਰਸ, ਉਹਨਾਂ ਦੀ ਪ੍ਰੀਵੀਅਸ ਹਿਸਟਰੀ ਦੇਖ ਕੇ then decide ਆ। ਬਟ ਮੇਰੀ ਪਹਿਲੀ ਪਹਿਲ ਹੁੰਦੀ ਆ ਗੌਰਮੈਂਟ ਕਾਲਜ, ਕੰਪੀਟੀਟਿਵ ਕੋਰਸ, ਕਿ ਬੱਚਾ ਪੜ੍ਹ ਕੇ ਜਿਹੜਾ ਕਿ ਉਹਦੇ ਜਿਹੜਾ ਕੀ ਆ ਸਿਰਾ ਲਾਵੇ। ਸੋ ਅੱਜ ਹੀ ਸਰ ਮੈਂ ਅੱਜ ਇੱਕ ਵੀਡੀਓ 'ਚ ਐਡ ਔਨ ਕਰ ਦੇਵਾਂ, ਅੱਜ ਇੱਕ ਮੇਰੇ ਹੀ ਸਟੂਡੈਂਟ ਜਿਹੜਾ ਸਾਡੇ ਕੋਲ ਭੇਜਿਆ ਹੋਇਆ ਅੱਜ ਤੋਂ 3-4 ਸਾਲ ਪਹਿਲਾਂ, ਉਹਦਾ ਪੇਰੈਂਟ ਸਪੈਸ਼ਲ ਸਾਨੂੰ ਦੱਸਣ ਆਏ, ਸਰ ਐਪਲ ਕੰਪਨੀ 'ਚ ਜੌਬ ਲੱਗੀ ਆ।
ਤੇ ਜਿਹੜੀ ਕਿ ਮੈਂ ਤਾਂ ਕਹੂੰਗਾ ਕਿ ਵੱਡੀ ਅਚੀਵਮੈਂਟ ਆ। ਤੇ ਸਾਡਾ ਇੱਕ ਸਟੂਡੈਂਟ ਆ, ਪਿਛਲੇ ਹਫਤੇ ਉਹਨਾਂ ਦੇ ਪੇਰੈਂਟਸ ਵੀ ਸਾਨੂੰ ਦੱਸਿਆ ਕਿ ਫੋਟੋਜ਼ ਵੀ ਭੇਜੀਆਂ, ਯੂਨੀਵਰਸਿਟੀ ਆਫ ਵਿਨੀਪੈਗ the brand ambassador, ਮਤਲਬ ਐਂਬੈਸਡਰ ਬਣਾਇਆ ਉਹਨਾਂ ਨੇ ਆਪਣੇ ਉੱਥੇ ਬਰਾਊਚਰ ਤੇ ਫੋਟੋ ਲਾਈ ਹੈ ਸਾਡੇ ਸਟੂਡੈਂਟਸ ਦੀ, ਜਿਹਨੇ ਉੱਥੇ ਮਾਸਟਰਸ ਜਿਹੜੀ ਕੀ ਆ ਕੰਪਲੀਟ ਕੀਤੀ ਆ। ਸੋ ਬਹੁਤ ਸਾਰੀਆਂ ਜਿਹੜੀਆਂ ਕਿ ਓਪਰਚੁਨਿਟੀਜ਼ ਆ ਸਟੂਡੈਂਟ ਨੂੰ, ਸੋ ਪੜ੍ਹਾਈ ਨੂੰ ਫੋਕਸ ਕਰੋ ਤਾਂ ਹੀ ਸਰ ਸਿਰੇ ਲੱਗ ਹੋਣੇ ਆ, ਨਹੀਂ ਤਾਂ ਸਰ ਆਪਾਂ ਬੱਚੇ ਉੱਥੇ ਭੇਜ ਰਹੇ ਆ ਸੈਟਲਮੈਂਟ ਵਾਸਤੇ, ਫਸਾਂਗੇ।
ਅੱਛੇ ਬੱਚੇ ਵੀ ਬਹੁਤ ਹੈ। ਹੁਣ ਪੜ੍ਹਨਾ ਪੈਣਾ ਹੈ। ਤੁਹਾਡੀ ਗੱਲ 'ਚ ਮੈਂ ਜੋੜਦਾ, ਹੁਣ Canada ਜਾ ਕੇ ਪੜ੍ਹਨਾ ਪੈਣਾ ਹੈ। ਕਮਜ਼ੋਰ ਬੱਚੇ Canada ਨਾ ਜਾਇਓ, ਕਿਉਂਕਿ ਹੁਣ ਪੜ੍ਹਾਈ ਤਾਂ ਹੈ ਹੀ ਹੈ ਔਖੀ, ਖਰਚਾ ਵੀ ਬਹੁਤ ਜ਼ਿਆਦਾ ਹੈ। ਇਸ ਕਰਕੇ ਬਾਅਦ ਦੇ ਵਿੱਚ ਤੁਸੀਂ ਜਿਹੜਾ ਉਹ ਲਿਮੀਆਂ ਚੱਲ ਰਿਹਾ, ਜੇ ਇੰਨੇ ਪੈਸੇ ਫੇਰ ਦੋਗੇ ਕੋਈ ਫਾਇਦਾ ਨਹੀਂ। ਔਰ ਲੋਨ ਲੈ ਕੇ ਚਾਹੇ ਚੱਲ ਜਾਓ, ਘਰ ਵੇਚ ਕੇ ਨਾ ਜਾਈਓ, ਜ਼ਮੀਨ ਵੇਚ ਕੇ ਨਾ ਜਾਈਓ। ਸੋ ਸੋਚ ਸਮਝ ਕੇ Canada ਜਾਓ, ਚੰਗੇ ਤਰ੍ਹਾਂ ਨਾਲ ਅਗਰ ਡਿਸੀਜਨ ਕਰਕੇ ਜਾਓਗੇ ਤਾਂ ਫਾਇਦੇ 'ਚ ਰਹੋਗੇ।
ਇੱਕ ਮੈਂ ਇੱਥੇ ਐਡ ਆਨ ਕਰ ਦਵਾਂ, ਪ੍ਰਾਈਵੇਟ ਕਾਲਜ 'ਚ ਵੀ ਜਾਣਾ ਵਾ ਬੁਰਾਈ ਵਾਲੀ ਗੱਲ ਨਹੀਂ ਹੈ। ਜੇ ਮੈਂ ਤਾਂ ਕਹੂੰਗਾ ਕਿ ਹਾਏ ਕਿ ਫਿਰ ਤੁਸੀਂ ਸਰ ਜੇ ਕੋਈ ਬੱਚਾ ਮੇਰਾ ਦੱਸਿਆ ਤੁਸੀਂ ਪ੍ਰਾਈਵੇਟ, ਸਰ ਜਿਹੜਾ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਉੱਥੇ ਬਿਲਕੁਲ ਜਾਵੇ, ਬਟ ਉਹ ਵੀ ਬੱਚੇ ਨੂੰ ਮੈਂ ਕਹੂੰਗਾ ਕਿ ਉੱਥੇ ਪੜ੍ਹੇ ਜ਼ਰੂਰ ਇੱਕ ਸਾਲ, ਜੇ ਫੀਸ ਦਿੱਤੀ ਆ ਡੈਫੀਨੇਟਲੀ ਪੜ੍ਹੇ। ਪਹਿਲੇ ਦਿਨ ਜਿਹੜਾ ਚੇਂਜ ਕਰਾਵਾਂਗੇ ਮੈਂ ਕਹੂੰਗਾ ਉਹ ਪੈਸੇ ਨੂੰ ਅੱਗ ਲਾਉਣ ਵਾਲੀ ਗੱਲ ਆ। ਪੜ੍ਹੇ ਉੱਥੇ ਪ੍ਰਾਈਵੇਟ ਕਾਲਜ ਵੀ, then ਆਪਣੇ ਜਿਹੜੇ ਕੀ ਫੈਸਲੇ ਲਾਈਫ ਦੇ ਉਸ ਤੋਂ ਅੱਗੇ ਜਿਹੜੇ ਕੀ ਕੰਟੀਨਿਊ ਕਰੇ, ਕਾਹਲੀ ਨਾ ਕਰੇ। ਮੈਂ ਤਾਂ ਕਹੂੰਗਾ ਕਿ ਉੱਥੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਵੇ, ਜੋ ਕਿ ਇਸ ਵੇਲੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਉੱਥੇ ਬੱਚੇ ਖਰਾਬ ਹੋ ਰਹੇ ਆ।
ਬਿਲਕੁਲ ਠੀਕ ਹੈ ਜੀ। ਸੋ 85578 85578 ਸਕਰੀਨ ਤੇ ਨੰਬਰ ਆ ਗਿਆ, ਇਸੇ ਨੰਬਰ ਤੇ ਕਾਲ ਕਰਕੇ ਤੀਰਥ ਜੀ ਤੋਂ ਹੋਰ ਕਲੈਰਿਟੀ ਲਓ। ਬਹੁਤ ਧੰਨਵਾਦ ਸਰ।